ਚੌਧਰੀ ਕਾਂਸੀ ਰਾਮ ਰੀਣਵਾ ਚੌਧਰੀ ਕਾਂਸੀ ਰਾਮ ਰੀਣਵਾ
ਅਮਰ ਰਹੇ, ਅਮਰ ਰਹੇ। ਅਮਰ ਰਹੇ, ਅਮਰ ਰਹੇ।
चौधरी कांसीराम जी का नाम जी मैं जिला परिषद का इलेक्शन लड़न लाग रहा। हरेक एरिया में प्रचार करे, बढ़िया रिस्पांस मिले पार्टी तरफों भी, आम पार्टी के तरफों मने टिकट मिलेड़ी है। सारा गांव में फिर फिर के निवेदन करा, 14 तारीख को झाड़ू के निशान पर सारा भाई बेली मित्र प्यारा भी वोट जरूर डालनो है। कमी कोनी आण दियां भी, बाद में जो भी थारी मांग होएगी हर चीज की।
ਇਹ ਸੀਟ ਸਾਨੂੰ ਚੌਧਰੀ ਕਾਂਸੀ ਰਾਮ ਦੇ ਨਾਂ ਤੋਂ ਮਿਲੀ ਹੈ। ਚੌਧਰੀ ਕਾਂਸੀ ਰਾਮ ਜੀ ਦੇ ਇਸ ਏਰੀਏ 'ਚ ਇੰਨੇ ਕੰਮ ਕੀਤੇ ਹੈ ਵੀ ਲੋਕੀ ਉਹਨਾਂ ਗੁਣਾਂ ਨੂੰ ਨਹੀਂ ਭੁੱਲ ਸਕਦੇ। ਸਭ ਤੋਂ ਵੱਡੀ ਇਸ ਏਰੀਏ ਨੂੰ ਦੇਣ ਹੈਗੀ ਹੈ ਸ਼ੂਗਰ ਮਿਲ ਦੀ। ਇਸ ਏਰੀਏ ਸੈਮ ਸੀ, ਬਹੁਤ ਬੁਰਾ ਹਾਲ ਸੀ, ਭੁੱਖ ਵਾਲੇ ਹਾਲਾਤ ਸੀ। ਚੌਧਰੀ ਕਾਂਸੀ ਰਾਮ ਨੇ ਉਹ ਸ਼ੂਗਰ ਮਿਲ ਲਾ ਕੇ ਇੱਥੇ ਸਾਡੇ ਏਰੀਏ ਨੂੰ ਖੁਸ਼ਹਾਲ ਬਣਾਇਆ। ਦੂਜੇ ਸਾਡੇ ਪਿੰਡ 'ਚ ਅਨਾਜ ਮੰਡੀ ਬਣੀ ਹੈ, ਬਿਜਲੀ ਘਰ ਹੈ, ਸਟੇਡੀਅਮ ਬਣਾਇਆ ਉਹਨਾਂ ਤੋਂ, ਤੇ ਟੈਲੀਫੋਨ ਐਕਸਚੇਂਜ ਹੈਗੀ ਹੈ। ਤੀਜੀ ਗੱਲ, ਦੂਜੀ ਗੱਲ ਆਇਆ ਜੋ ਫਾਜ਼ਿਲਕਾ ਸ਼ਹਿਰ ਦੇ ਵਿੱਚ ਚੌਧਰੀ ਕਾਂਸੀ ਰਾਮ ਪੈਲਸ ਬਣਿਆ ਗਿਆ, ਉਹ ਚੌਧਰੀ ਕਾਂਸੀ ਰਾਮ ਦੇ ਨਾਂ ਤੋਂ ਬਣਾਇਆ ਸੀ। ਤੇ ਚੌਧਰੀ ਕਾਂਸੀ ਰਾਮ ਨੇ ਮਤਲਬ ਗਰੀਬਾਂ ਦੇ ਘੱਟ ਬਜਟ ਦੇ ਨਾਲ ਵਿਆਹ ਹੋ ਜਾਣ, ਵੀ ਜਿਹੜਾ ਕੰਮ ਲੱਖ 'ਚ ਹੋਣਾ ਹੈ, ਉਹ 10,000 'ਚ ਹੁੰਦਾ ਹੈ, ਤੇ ਗਰੀਬ ਬੰਦਾ ਉੱਥੇ ਆਪਦਾ ਕਰ ਸਕਦਾ ਹੈ। ਦੂਜਾ ਵੀ ਜਿਹੜਾ ਆਮ ਆਦਮੀ ਪਾਰਟੀ ਹੈ, ਉਹ ਵੀ ਇੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਤੇ ਉਹਨਾਂ ਦੇ ਜਿਵੇਂ ਬਿਜਲੀ ਫ੍ਰੀ ਹੈ, ਸਾਨੂੰ ਬਿੱਲ ਨਹੀਂ ਆ ਰਿਹਾ, ਨਹਿਰਾਂ ਪੱਕੀਆਂ ਬਣਾ ਕੇ ਦਿੱਤੀਆਂ, ਖਾਲੇ ਪੱਕੇ ਬਣੇ ਆ, ਬਹੁਤ ਵਧੀਆ ਹੈ। ਪਿੰਡ ਦਾ ਰਿਸਪੌਂਸ ਬਹੁਤ ਵਧੀਆ ਹੈਗਾ। ਐਮਐਲਏ ਹੈ, ਉਹ ਵੀ ਬਹੁਤ ਵਧੀਆ ਇੱਥੇ ਕੰਮ ਕਰ ਰਹੇ ਨੇ, ਗਲੀਆਂ ਨਾਲੀਆਂ ਜੋ ਵੀ ਆਮ ਸਹੂਲਤਾਂ ਹੈ। ਦੂਜਾ ਹੁਣ ਅਗਲੇ ਮਹੀਨੇ ਤੋਂ ਕਹਿੰਦੇ ਵੀ 1100 ਰੁਪਏ ਉਹ ਵੀ ਸਟਾਰਟ ਕਰ ਦੇਗੀ ਪਾਰਟੀ। ਬਹੁਤ ਵਧੀਆ ਸਿਸਟਮ ਹੈ ਜੀ। ਅਸੀਂ ਤਾਂ ਆਪ ਬੇਨਤੀ ਕਰਦੇ ਹਾਂ ਵੀ 14 ਤਰੀਕ ਨੂੰ, ਕੱਲ੍ਹ ਨੂੰ, ਐਤਵਾਰ ਨੂੰ ਪਾਰੁਲ ਜੀ ਨੂੰ ਵੋਟ ਪਾਓ ਤੇ ਇਸ ਏਰੀਏ ਦਾ ਵਿਕਾਸ ਕਰਾਓ। ਜੋ ਚੌਧਰੀ ਕਾਂਸੀ ਰਾਮ ਨੇ ਵਿਕਾਸ ਕੀਤਾ ਸੀ, ਉਹ ਵਿਕਾਸ ਦੁਬਾਰਾ ਚਾਲੂ ਕਰਾਈਏ ਇੱਥੇ ਆਪਾਂ। ਵੀ ਜਿਹੜਾ ਕੰਮ ਉਹਨਾਂ ਨੇ ਕੀਤਾ ਸੀ, ਉਹ ਦੁਬਾਰਾ ਸਟਾਰਟ ਹੋਵੇਗਾ ਤਾਂ ਇਸ ਘਰ ਨੂੰ ਆਪਾਂ ਲਾਈਨ 'ਚ ਲੈ ਕੇ ਆਵਾਂਗੇ। ਆਪ ਇਸ ਏਰੀਆ ਸੂਰਜ ਚੜ੍ਹਿਆ ਨਵਾਂ, ਆਹ ਨਵਾਂ ਸੂਰਜ ਚੜ੍ਹਿਆ, ਇਹਨੂੰ ਸੂਰਜ ਨੂੰ ਡੁੱਬਣ ਨਾ ਦਿਓ, ਸੂਰਜ ਨੂੰ ਚੜ੍ਹਾਓ ਅਗਾਂਹ। ਆਹ ਮੌਕਾ ਆਪਣੇ ਕੋਲ, ਇਸ ਏਰੀਆ ਦਾ ਵਿਕਾਸ ਕਰਾਈਏ ਤੇ ਲੋਕਾਂ ਨਾਲ ਜੁੜੀਏ। ਸਾਡੀ ਇੰਨੀ ਬੇਨਤੀ ਹੈ ਕਿ ਕੱਲ੍ਹ ਨੂੰ 14 ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਵੋਟਾਂ ਪਾਓ ਤੇ ਪਾਰੁਲ ਜੀ ਨੂੰ ਕਾਮਯਾਬ ਬਣਾਓ। ਧੰਨਵਾਦ ਜੀ।